ਇਹ ਤਸਵੀਰਾਂ ਨੇ ਢੰਡਾਰੀ ਖੁਰਦ ਦੀਆਂ ਵਾਰਡ ਨੰਬਰ 25 ਤੋਂ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸਰਿਤਾ ਗੁਪਤਾ ਨੇ। ਸਾਡੇ ਨਾਲ ਗੁੱਡੂ ਲਾਲਾ ਜੀ ਮੌਜੂਦ ਨੇ, ਜੋ ਕਿ ਗਲੀ ਗਲੀ ਵਿੱਚ ਪ੍ਰਚਾਰ ਕਰ ਰਹੇ ਨੇ ਇਸ ਸਮੇਂ, ਜੋ ਕੁਝ ਦਿਨ ਬਾਕੀ ਨੇ ਪ੍ਰਚਾਰ ਦੇ। ਸਰ, ਕਿਸ ਤਰ੍ਹਾਂ ਦਾ ਜ਼ੋਰ ਲੱਗਿਆ ਹੋਇਆ, ਹੁਣ ਕੁਝ ਦਿਨ ਰਹਿ ਗਏ ਬਾਕੀ?
अभी हूँ मैं गोविंदगढ़ में डोर टू डोर कर रहा हूँ। इस समय माहौल अपना आम आदमी पार्टी का बहुत है, अच्छा है, जो कि अपने सामने सभी पार्टियों का जीरो है और अपना बहुत बढ़िया ढंग नाल प्रचार डोर टू डोर मीटिंग नाल चल रहा है।
जी। रिस्पांस कैसा मिल रहा है इस इलाके में?
पूरी जनता की यही पुकार, अब की बार झाड़ू सरकार और झाड़ू का लहर है, सरिता गुप्ता को जिताना है यही जनता की पुकार है।
जी। ਜੀ, ਸਮਰਥਕ ਵੀ ਮੌਜੂਦ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੋ ਕੈਂਡੀਡੇਟ ਦਿੱਤੇ ਗਏ ਆ?
ਹਾਂਜੀ, ਇਹ ਲਾਲਾ ਜੀ ਪਹਿਲਾਂ ਤੋਂ ਬਹੁਤ ਚਿਰ ਤੋਂ ਪੁਰਾਣਾ ਕੰਮ ਕਰ ਰਹੇ ਨੇ ਇਸ ਏਰੀਏ ਵਿੱਚ। ਘੱਟੋ ਘੱਟ 60-65% ਇਹਨਾਂ ਨੇ ਸੜਕਾਂ ਬਣਾ ਦਿੱਤੀਆਂ ਨੇ ਅਤੇ ਬੰਦੇ ਵਧੀਆ ਨੇ, ਇਹ ਕੈਂਡੀਡੇਟ ਵਧੀਆ ਨੇ ਅਤੇ ਇਹਨਾਂ ਦੇ ਇਹ ਲੇਡੀ ਵਾਰਡ ਆ, ਇਸ ਕਰਕੇ ਇਹਨਾਂ ਦੀ ਬਹੂ ਖੜ੍ਹੇ ਨੇ ਅਤੇ ਉਹਨਾਂ ਨੂੰ ਜਿਤਾਉਣਾ ਜ਼ਰੂਰੀ ਆ।
ਲੱਗਦਾ ਤੇਜ਼ੀ ਨਾਲ ਵਿਕਾਸ ਹੋਇਆ ਇਸ ਇਲਾਕੇ ਦਾ ਪਿਛਲੇ ਸਮੇਂ 'ਚ?
ਹਾਂ, ਤੇਜ਼ੀ ਨਾਲ ਵਿਕਾਸ ਕੀਤਾ ਇਹਨਾਂ ਨੇ ਅਤੇ ਵਧੀਆ ਬੰਦੇ ਨੇ ਅਤੇ ਹਰ ਗਰੀਬ ਦੀ ਪੁਕਾਰ ਸੁਣਦੇ ਨੇ, ਸਮਾਜ ਸੇਵਾ ਕਰਦੇ ਨੇ ਅਤੇ 600 ਯੂਨਿਟ ਫਰੀ ਹੈ ਜੀ, ਭਗਵੰਤ ਮਾਨ ਨੇ ਕੀਤੀ ਹੋਈ ਆ ਅਤੇ ਬਾਕੀ ਵਧੀਆ ਬੰਦੇ ਨੇ ਇਹ ਅਤੇ ਹਾਂ, ਜਿੱਤਣਾ ਇਹਨਾਂ ਜ਼ਰੂਰੀ ਆ।
ਸਮਾਜ ਸੇਵਾ ਵੀ ਕਰਦੇ ਆ ਪਹਿਲਾਂ। ਨਾਲ ਉਹ ਫਿਰ ਸਾਰੇ। ਜੀ।
ਹਾਂ।
ਹਾਂਜੀ, क्या नाम है जी?
अशोक कुमार नाम है जी मेरा।
किस तरह की लहर चल रही है अब?
बहुत धुआंधार लहर चल रही, क्या सुनामी चल रही है।
जी।
और अब की बार ये जो गुड्डू लाला जी हैं, इन्होंने इलेक्शन से पहले ही 70% काम अपना पूरा कर लिया है और जो 30% सड़कें, नाली, जो कुछ भी पानी।
हाँ। जो साबका काउंसलर जो पार्षद थे टोना गरचा भी इनके समर्थन में आ चुके हैं।
हाँ जी हाँ, ये पक्की खबर है।
हाँ। हाँ।
वो भी अब इनको समर्थन कर रहे हैं और हुम हुमा के गुड्डू लाला जी के साथ सब एक साथ चल रहे हैं।
जो एक तरफ हवा चल रही।
एक एक तरफ, एक तरफ, एक तरफ।
कदम में कदम मिले।
अब हम मार्जिन वोट के लिए काम कर रहे हैं।
जी जी।
सरकार तो बनी गई है समझो।
ਹਾਂ ਹਾਂਜੀ ਸਰਦਾਰ ਜੀ, ਕੀ ਨਾਮ ਹੈ ਜੀ?
और।
ਕੁਲਵੰਤ ਸਿੰਘ ਜੀ।
ਹਾਂਜੀ, ਕਿੰਨਾ ਕੁ ਵਿਕਾਸ ਹੋਇਆ ਇਸ ਇਲਾਕੇ ਦਾ ਜੀ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ। ਪਹਿਲਾਂ ਜਿੰਨੇ ਵੀ ਇੱਥੇ ਆਏ ਆ, ਕਿਸੇ ਨੇ ਕੰਮ ਨਹੀਂ ਕੀਤਾ ਚੱਜ ਨਾਲ।
ਹਾਂ ਹਾਂ,
ਇਹਨਾਂ ਦਾ ਤੇ ਪੂਰੇ ਇੱਥੇ ਜਿੰਨੀ ਜਨਤਾ ਸਾਰਿਆਂ ਨੂੰ ਆਸ ਆ ਕਿ ਪੂਰਾ ਕੰਮ ਤਗੜੇ ਹੋ ਕੇ ਕਰਨਗੇ ਜੀ।
ਲੱਗਦਾ ਕਿ ਸਾਰੀਆਂ ਗਲੀਆਂ ਪੱਕੀਆਂ ਹੋ ਜਾਣਗੀਆਂ,
ਪੱਕਾ ਜੀ, ਸਾਰੇ ਦੁਨੀਆ ਇੱਥੇ ਕਹਿ ਰਹੀ ਹੈ ਵੀ ਇਹ ਗੁੱਡੂ ਲਾਲਾ ਜੀ ਕਰਨਗੇ ਜੀ ਕੰਮ।
ਕਾਬਲ ਬੰਦੇ ਨੇ ਇਹ ਇਲਾਕੇ ਦੇ।
ਹਾਂਜੀ, ਬਹੁਤ ਵਧੀਆ ਜੀ। ਕੋਈ ਇਹਨਾਂ ਕੋਲ ਚਲੇ ਵੀ ਜਾਂਦਾ, ਇਹ ਸਹਾਇਤਾ ਵੀ ਦਿੰਦੇ ਆ ਜੀ। ਕੋਈ ਵੀ ਇਹਨਾਂ ਦੀ ਮਦਦ ਕਰਨ ਨੂੰ ਸਾਰੇ ਨਾਲ ਤਿਆਰ ਆ ਜੀ। ਇਹ ਕਰਦੇ ਵੀ ਆ, ਮਾੜੇ ਬੰਦੇ ਦੀ ਸੁਣਦੇ ਵੀ ਆ।
ਜੀ। ਸੋ ਇਹ ਤਸਵੀਰਾਂ ਨੇ ਚੋਣ ਪ੍ਰਚਾਰ ਦੀਆਂ। ਇਹ ਉਮੀਦਵਾਰ ਨੇ ਇੱਥੋਂ ਸਰਿਤਾ ਗੁਪਤਾ ਦੇ ਲਈ ਇਸ ਸਮੇਂ ਜਿਹੜੇ ਵੋਟਾਂ ਮੰਗ ਰਹੇ ਨੇ। ਡੋਰ ਟੂ ਡੋਰ ਪ੍ਰਚਾਰ ਹੋ ਰਿਹਾ ਵਾ ਤੇ ਸਮਰਥਕਾਂ ਦਾ ਕਹਿਣਾ ਕਿ ਇਸ ਵਾਰਡ ਤੋਂ ਵੱਡੀ ਲੀਡ ਨਾਲ ਜਿਹੜਾ ਸਰਿਤਾ ਗੁਪਤਾ ਇੱਥੋਂ ਵਿਜੇਤਾ ਹੋਣਗੇ। ਕੈਮਰਾਮੈਨ ਜੋਗਾ ਸਿੰਘ ਦੇ ਨਾਲ ਅਮਨਦੀਪ, Ludhiana TV।